ਦੋਸਤੋ, ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਕਿਸਾਨ ਯੂਨੀਅਨ ਆਗੂਆਂ ਨਾਲ ਬੈਠਿਆਂ ਇੱਕ ਵਿਗਿਆਨੀ ਬੀ ਐਸ ਔਲਖ ਦੀ ਵੀਡੀਓ ਕਾਫੀ ਚਰਚਾ ਵਿੱਚ ਚੱਲ ਰਹੀ ਹੈ, ਜਿਸ ਤੇ ਵਿਗਿਆਨੀ ਦੁਆਰਾ ਨਿਊ ਵਰਲਡ ਆਰਡਰ ਤਹਿਤ ਪਸ਼ੂਆਂ ਦੇ ਡੀਐਨਏ ਬਦਲਣ ਅਤੇ ਉਸ ਨਾਲ ਕੈਂਸਰ ਦੇ ਵਧਣ ਦੀ ਸੰਭਾਵਨਾ ਦੀ ਗੱਲ ਪ੍ਰਚਾਰੀ ਜਾ ਰਹੀ ਹੈ। ਇਸ ਵੀਡੀਓ ਦਾ ਨੋਟਿਸ ਵੈਟਰਨਰੀ ਡਾਕਟਰਾਂ ਦੀ ਜਥੇਬੰਦੀ ਵੱਲੋਂ ਪਹਿਲਾਂ ਹੀ ਲਿਆ ਜਾ ਚੁੱਕਾ ਹੈ ਅਤੇ ਇਸ ਵਿਗਿਆਨੀ ਨੂੰ ਆਪਣੇ ਦਾਅਵੇ ਸਿੱਧ ਕਰਨ ਲਈ ਚੈਲੰਜ ਕੀਤਾ ਗਿਆ ਹੈ। ਅੱਗੇ ਗੱਲ ਕਰਨ ਤੋਂ ਪਹਿਲਾਂ ਆਓ ਵੇਖਦੇ ਹਾਂ।
ਬੱਚਾ ਗਾਂ ਦਾ ਬਚ ਜਾਵੇ ਔਰ ਉਹ ਵੱਡਾ ਹੋ ਜਾਏ ਤੇ ਉਹ ਗਾਂ ਬਣੇ ਜਾਂ ਬੈਲ ਬਣੇ, ਉਹਦਾ ਡੀਐਨਏ ਕਿਉਂਕਿ ਡੈਮੇਜ ਹੁੰਦਾ, ਉਹ ਡੀਐਨਏ ਡੈਮੇਜ ਹੋਣ ਨਾਲ ਉਹ ਪ੍ਰਭਾਵ ਜਿਹਨਾਂ ਗ੍ਰੈਗਰ ਮੈਂਡਲ ਦੇ ਨਿਯਮਾਂ ਦੇ ਮੁਤਾਬਕ ਕਈ ਪੀੜ੍ਹੀਆਂ ਤੱਕ ਐਵੇਂ ਹੀ ਚੱਲਦੇ ਰਹਿੰਦੇ ਨੇ। ਇਹ ਖੋਜਾਂ ਸਾਨੂੰ ਇਹ ਦੱਸਦੀਆਂ ਨੇ ਕਿ ਕਿਸੇ ਵੀ ਜੀਵ ਦਾ ਅਗਰ ਡੀਐਨਏ ਥੋੜਾ ਜਿਹਾ ਵੀ ਬਦਲ ਜਾਏ ਤੇ ਉਹਨੂੰ ਕੈਂਸਰ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਵੱਧ ਜਾਣ ਜਾਣਗੇ। ਹੁਣ ਇਹਨਾਂ ਗਾਵਾਂ ਨੂੰ ਕੈਂਸਰ ਹੋ ਜਾਏਗੀ, ਗਾਂ ਨੂੰ ਤਾਂ ਪਤਾ ਵੀ ਨਹੀਂ ਚੱਲਣਾ ਉਹਨੂੰ ਕੈਂਸਰ ਹੋ ਗਈ ਆ। ਉਸ ਕੈਂਸਰ ਵਾਲੀ ਗਾਂ ਦਾ ਅਸੀਂ ਦੁੱਧ ਪੀਵਾਂਗੇ, ਸਾਡੇ ਬੱਚੇ ਪੀਣਗੇ, ਗਰਭਵਤੀ ਔਰਤਾਂ ਪੀਣਗੀਆਂ।
ਕਿ ਇਸ ਵਿਗਿਆਨੀ ਦੁਆਰਾ ਕਿਹਾ ਜਾ ਰਿਹਾ ਕਿ ਪਸ਼ੂਆਂ ਦੇ ਡੀਐਨਏ ਬਦਲਣ ਨਾਲ ਨਵੇਂ ਜਨਮੇ ਬੱਚਿਆਂ ਦਾ ਡੀਐਨਏ ਟੁੱਟ ਜਾਵੇਗਾ ਤੇ ਉਹ ਕੈਂਸਰ ਦਾ ਸ਼ਿਕਾਰ ਹੋ ਜਾਣਗੇ। ਦੋਸਤੋ, ਇਸ ਤੋਂ ਪਹਿਲਾਂ ਸਾਨੂੰ ਸਮਝਣਾ ਪਵੇਗਾ ਕਿ ਬੱਚੇ ਦੀ ਪੈਦਾਇਸ਼ ਵਿੱਚ ਡੀਐਨਏ ਦਾ ਰੋਲ ਹੁੰਦਾ ਕੀ ਆ। ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ ਕਿ ਨਵਾਂ ਬੱਚਾ ਪੈਦਾ ਹੋਣ ਦੇ ਲਈ ਐਕਸ ਕ੍ਰੋਮੋਸੋਮ ਮਾਂ ਪਾਸੋਂ ਅਤੇ ਵਾਈ ਕ੍ਰੋਮੋਸੋਮ ਪਿਤਾ ਪਾਸੋਂ ਲਿਆ ਜਾਂਦਾ। ਜੇਕਰ ਅਸੀਂ ਨਵੇਂ ਬੱਚੇ ਦਾ ਲਿੰਗ ਸਿਰਫ ਮਾਦਾ ਹੀ ਨਿਰਧਾਰਤ ਕਰਨਾ ਚਾਹੁੰਦੇ ਹਾਂ, ਤਾਂ ਸਾਨੂੰ ਉਸ ਵਿੱਚੋਂ ਐਕਸ ਕ੍ਰੋਮੋਸੋਮ ਹੀ ਸਿਲੈਕਟ ਕਰਨੇ ਪੈਣਗੇ ਅਤੇ ਬਰੀਡਿੰਗ ਕੀਤੀ ਜਾਵੇਗੀ। ਇਸ ਦਾ ਮਤਲਬ ਇਹ ਨਹੀਂ ਕਿ ਇਸ ਵਿੱਚ ਨਵੇਂ ਜਨਮੇ ਬੱਚੇ ਦਾ ਡੀਐਨਏ ਟੁੱਟਿਆ ਹੋਵੇਗਾ, ਸਗੋਂ ਨਵੇਂ ਜਨਮੇ ਬੱਚੇ ਦੀ ਵੀ ਉਹੀ ਡੀਐਨਏ ਸੀਕੁਐਂਸਿੰਗ ਹੋਵੇਗੀ ਜੋ ਆਮ ਨਰ ਬੱਚੇ ਵਿੱਚ ਹੁੰਦੀ ਹੈ। ਇਸ ਕਰਕੇ ਇਸ ਵਿਗਿਆਨੀ ਦੁਆਰਾ ਪ੍ਰਚਾਰੀ ਜਾ ਰਹੀ ਇਹ ਗੱਲ ਕਿ ਉਹਨਾਂ ਦਾ ਡੀਐਨਏ ਟੁੱਟਿਆ ਹੋਵੇਗਾ, ਇਹ ਸਰਾਸਰ ਗਲਤ ਹੈ। ਹੁਣ ਆਉਂਦੇ ਹਾਂ ਇਸ ਵਿਗਿਆਨੀ ਵੱਲੋਂ ਪ੍ਰਚਾਰੀ ਜਾ ਰਹੀ ਦੂਸਰੀ ਗੱਲ ਵੱਲ। ਇਸ ਦੁਆਰਾ ਕਿਹਾ ਜਾ ਰਿਹਾ ਹੈ ਕਿ ਨਵੇਂ ਜਨਮੇ ਗਾਵਾਂ ਦੇ ਮਾਦਾ ਬੱਚੇ ਜਦੋਂ ਵੱਡੇ ਹੋ ਕੇ ਦੁੱਧ ਦੇਣਗੇ ਤਾਂ ਪਹਿਲਾਂ ਤਾਂ ਇਹ ਖੁਦ ਕੈਂਸਰ ਦਾ ਸ਼ਿਕਾਰ ਹੋ ਜਾਣਗੇ ਅਤੇ ਫਿਰ ਉਹਨਾਂ ਦਾ ਦਿੱਤਾ ਹੋਇਆ ਦੁੱਧ ਪੀਣ ਨਾਲ ਆਮ ਲੋਕ ਕੈਂਸਰ ਦਾ ਸ਼ਿਕਾਰ ਹੋ ਜਾਣਗੇ, ਜਦ ਕਿ ਇਹ ਪ੍ਰਚਾਰ ਵੀ ਵਿਗਿਆਨਿਕ ਤੌਰ ਤੇ ਪੂਰੀ ਤਰ੍ਹਾਂ ਨਾਲ ਗਲਤ ਹੈ। ਅਸੀਂ ਜਾਣਦੇ ਹਾਂ ਕਿ ਕੈਂਸਰ ਦੇ ਹੋਣ ਦਾ ਇੱਕ ਪ੍ਰੋਸੈਸ ਹੈ, ਜਿਸ ਵਿੱਚ ਸਰੀਰ ਦੇ ਕੋਈ ਖਾਸ ਸੈੱਲ ਲਗਾਤਾਰ ਉਸ ਦੇ ਉੱਪਰ ਕਿਸੇ ਵੀ ਕਾਰਨ ਹੋ ਰਹੇ ਐਕਸਪੋਜ਼ਰ ਹੋਣ ਕਰਕੇ ਉਹ ਕੈਂਸਰਸ ਬਣ ਜਾਂਦੇ ਹਨ। ਕੈਂਸਰ ਦੋ ਤਰ੍ਹਾਂ ਦੇ ਹੁੰਦੇ ਨੇ, ਬਨਾਈਨ ਅਤੇ ਮੈਲਿਗਨੈਂਟ, ਅਤੇ ਇਹਨਾਂ ਸੈੱਲਾਂ ਦੇ ਕੈਂਸਰਸ ਹੋ ਜਾਣ ਦੇ ਬਹੁਤ ਸਾਰੇ ਕਾਰਨ ਹੁੰਦੇ ਨੇ, ਪਰ ਅਜਿਹਾ ਕੋਈ ਵੀ ਕਾਰਨ ਵਿਗਿਆਨ ਵਿੱਚ ਕਿਤੇ ਵੀ ਨਜ਼ਰ ਨਹੀਂ ਆਉਂਦਾ ਜਿਸ ਵਿੱਚ ਕਿਸੇ ਕੈਂਸਰ ਹੋਏ ਵਿਅਕਤੀ ਨਾਲ ਹੱਥ ਮਿਲਾਉਣ ਨਾਲ, ਉਸ ਨੂੰ ਕਿਸ ਕਰਨ ਨਾਲ ਜਾਂ ਕੈਂਸਰ ਨਾਲ ਪੀੜਤ ਪਸ਼ੂ ਦਾ ਦੁੱਧ ਪੀਣ ਨਾਲ ਕੈਂਸਰ ਹੋਣ ਦੀ ਗੱਲ ਕੀਤੀ ਜਾਂਦੀ ਹੋਵੇ। ਇਸ ਕਰਕੇ ਇਹ ਪ੍ਰਚਾਰ ਵੀ ਪੂਰੀ ਤਰ੍ਹਾਂ ਨਾਲ ਝੂਠ ਦਾ ਪੁਲੰਦਾ ਹੈ। ਹੁਣ ਆਉਂਦੇ ਹਾਂ ਤੀਜੇ ਨੁਕਤੇ ਵੱਲ, ਜਿਸ ਵਿੱਚ ਕਿਹਾ ਜਾ ਰਿਹਾ ਹੈ ਕਿ ਪਸ਼ੂਆਂ ਨੂੰ ਸੈਕਸ ਸੀਮਨ ਲਗਾਉਣ ਨਾਲ ਪਸ਼ੂਆਂ ਦੇ ਡੀਐਨਏ ਟੁੱਟ ਜਾਂਦੇ ਹਨ।
ਜਦ ਕਿ ਅਸੀਂ ਜਾਣਦੇ ਹਾਂ ਕਿ ਮਾਦਾ ਬੱਚੇ ਪੈਦਾ ਕਰਨ ਲਈ ਵਰਤਿਆ ਜਾਂਦਾ ਸੀਮਨ ਆਮ ਸੀਮਨ ਹੀ ਹੁੰਦਾ ਹੈ। ਫਰਕ ਸਿਰਫ ਇੰਨਾ ਹੁੰਦਾ ਹੈ ਕਿ ਇਸ ਸੀਮਨ ਨੂੰ ਖਾਸ ਮਸ਼ੀਨਾਂ ਰਾਹੀਂ ਪ੍ਰੋਸੈਸ ਕੀਤਾ ਜਾਂਦਾ ਹੈ ਅਤੇ ਇਸ ਦੀ ਸੈਕਸ ਸੌਰਟਿੰਗ ਕੀਤੀ ਜਾਂਦੀ ਹੈ। ਸੈਕਸ ਸੌਰਟਿੰਗ ਦਾ ਮਤਲਬ ਹੈ ਕਿ ਇਸ ਵਿੱਚ ਮਾਦਾ ਬੱਚੀਆਂ ਪੈਦਾ ਕਰਨ ਲਈ ਐਕਸ ਕ੍ਰੋਮੋਸੋਮ ਹੀ ਰੱਖੇ ਜਾਂਦੇ ਹਨ ਅਤੇ ਵਾਈ ਕ੍ਰੋਮੋਸੋਮ ਮਸ਼ੀਨਾਂ ਦੀ ਮਦਦ ਨਾਲ ਵੱਖ ਕਰ ਦਿੱਤੇ ਜਾਂਦੇ ਹਨ ਅਤੇ ਇਸ ਤਰੀਕੇ ਨਾਲ ਇਹ ਸੀਮਨ ਲੱਗਣ ਨਾਲ ਨਵੇਂ ਜਨਮੇ ਬੱਚੇ ਮਾਦਾ ਹੀ ਪੈਦਾ ਹੁੰਦੇ ਹਨ। ਇਸ ਤਰੀਕੇ ਨਾਲ ਅਸੀਂ ਦੇਖੀਏ ਤਾਂ ਇਹ ਜਿਹੜੇ ਨਵੇਂ ਬੱਚੇ ਪੈਦਾ ਹੁੰਦੇ ਹਨ, ਇਹਨਾਂ ਦਾ ਡੀਐਨਏ ਕਿਸੇ ਵੀ ਤਰੀਕੇ ਨਾਲ ਟੁੱਟਿਆ ਹੋਇਆ ਨਹੀਂ ਹੁੰਦਾ ਅਤੇ ਇਹ ਵੀ ਕਿਸੇ ਵਿਗਿਆਨਕ ਖੋਜ ਵਿੱਚ ਹਾਲੇ ਤੱਕ ਨਹੀਂ ਪਾਇਆ ਗਿਆ ਕਿ ਇਹ ਜਾਨਵਰ ਕੈਂਸਰ ਨਾਲ ਪੀੜਤ ਹੋ ਜਾਣਗੇ। ਇਸ ਕਰਕੇ ਇਹ ਧਾਰਨਾ ਵੀ ਟੋਟਲੀ ਝੂਠੀ ਹੈ ਅਤੇ ਕੂੜ ਪ੍ਰਚਾਰ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਕਿ ਦੇਸ਼ ਵਿੱਚ ਡੇਅਰੀ ਧੰਦੇ ਨੂੰ ਵਧਾਉਣ ਲਈ ਨਰ ਪਸ਼ੂ ਘਟਾਉਣ ਅਤੇ ਜ਼ਿਆਦਾ ਮਾਦਾ ਪਸ਼ੂ ਪੈਦਾ ਕਰਨ ਦੀ ਲੋੜ ਹੈ ਤਾਂ ਕਿ ਦੁੱਧ ਦੀ ਪ੍ਰੋਡਕਸ਼ਨ ਵਧਾਈ ਜਾ ਸਕੇ। ਇਸ ਟੀਚੇ ਨੂੰ ਲੈ ਕੇ ਸੈਕਸ ਸੌਰਟਡ ਸੀਮਨ ਪੈਦਾ ਕੀਤਾ ਜਾ ਰਿਹਾ ਹੈ ਅਤੇ ਇਸ ਤਰੀਕੇ ਨਾਲ ਅਸੀਂ ਦੇਖੀਏ ਤਾਂ ਸੈਕਸ ਸੀਮਨ ਪੂਰੀ ਤਰ੍ਹਾਂ ਨਾਲ ਕਿਸਾਨਾਂ ਦੇ ਹਿੱਤ ਵਿੱਚ ਹੈ। ਇਸ ਦੇ ਨਾਲ ਉਹਨਾਂ ਦਾ ਦੁੱਧ ਦਾ ਉਤਪਾਦਨ ਵੀ ਵਧੇਗਾ ਅਤੇ ਦੇਸ਼ ਵੀ ਖੁਸ਼ਹਾਲ ਹੋਵੇਗਾ। ਸੈਕਸ ਸੀਮਨ ਨੂੰ ਆਪਣੇ ਪਸ਼ੂਆਂ ਨੂੰ ਲਗਵਾਉਣਾ ਪੂਰੀ ਤਰ੍ਹਾਂ ਵਿਗਿਆਨਕ ਤੌਰ ਤੇ ਠੀਕ ਹੈ। ਇਹ ਸੈਕਸ ਸੀਮਨ ਪੰਜਾਬ ਸਰਕਾਰ ਦੇ ਪਸ਼ੂ ਪਾਲਣ ਵਿਭਾਗ ਦੀਆਂ ਸਾਰੀਆਂ ਸੰਸਥਾਵਾਂ ਵਿੱਚ ਉਪਲਬਧ ਹੈ, ਜਿੱਥੋਂ ਤੁਸੀਂ ਆਪਣੇ ਪਸ਼ੂਆਂ ਨੂੰ ਸੈਕਸ ਸੀਮਨ ਲਗਵਾ ਸਕਦੇ ਹੋ। ਇਹ ਪੂਰੀ ਤਰ੍ਹਾਂ ਨਾਲ ਵਿਗਿਆਨਕ ਤੌਰ ਤੇ ਠੀਕ ਹੈ ਅਤੇ ਆਮ ਕਿਸਾਨਾਂ ਦੇ ਹੱਕ ਵਿੱਚ ਹੈ। ਕੋਈ ਤੁਹਾਡਾ ਹੋਰ ਸਵਾਲ ਹੈ ਤਾਂ ਕਮੈਂਟ ਰਾਹੀਂ ਕਮੈਂਟ ਬਾਕਸ ਵਿੱਚ ਲਿਖੋ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰੋ ਤਾਂ ਕਿ ਅਸੀਂ ਅਫਵਾਹਾਂ ਦਾ ਮੁਕਾਬਲਾ ਸਹੀ ਜਾਣਕਾਰੀ ਲੈ ਕੇ ਕਰ ਸਕੀਏ। ਧੰਨਵਾਦ।